ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਤੁਹਾਡੇ ਨਾਲ ਮੁਕੁਲ। ਅੱਜ ਅਸੀਂ, ਜੇ ਤੁਸੀਂ ਲੁਧਿਆਣਾ ਦੇ ਵਾਸੀ ਹੋ ਜਾਂ ਲੁਧਿਆਣਾ ਸ਼ਹਿਰ 'ਚ ਰਹਿੰਦੇ ਹੋ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਪ੍ਰੀਤ ਪੈਲੇਸ ਦੇ ਕੋਲ ਪਾਸਪੋਰਟ ਆਫਿਸ ਸੀਗਾ, ਉਹ ਬਦਲ ਕੇ ਅੱਜ ਬਾਈਪਾਸ ਬਾਈਪਾਸ ਦੇ ਕੋਲ ਸਾਹਮਣੇ ਗ੍ਰੀਨਲੈਂਡ ਸਕੂਲ ਹੈ। ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਕੈਮਰਾ 'ਚ ਸਾਹਮਣੇ ਗ੍ਰੀਨਲੈਂਡ ਸਕੂਲ ਆ, ਉਹਦੇ ਆਪੋਜ਼ਿਟ ਗਲੋਬਲ ਗਲੋਬਲ ਪਾਰਕ ਦੇ ਵਿੱਚ ਜਿਹੜਾ ਹੈਗਾ, ਦੱਸਦੇ ਆ ਕਿ ਉਹਦੇ ਵਿੱਚ ਆ ਚੁੱਕਾ ਹੈ। ਬਾਕੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉੱਥੇ ਜਿਹੜੇ ਲੋਕੀ ਖੜ੍ਹਦੇ ਸੀਗੇ, ਲਾਈਨਾਂ 'ਚ ਖੜ੍ਹੇ ਰਹਿੰਦੇ ਸੀ, ਬਾਹਰ ਧੁੱਪੇ ਖੜ੍ਹੇ ਰਹਿੰਦੇ ਸੀ ਔਰ ਪੌੜੀਆਂ 'ਚ ਬੈਠੇ ਰਹਿੰਦੇ ਸੀ, ਇੱਥੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਇੱਥੇ ਕੀ ਸਹੂਲਤਾਂ ਨੇ। ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜੋ ਪਾਸਪੋਰਟ ਪ੍ਰੀਤ ਪੈਲੇਸ ਸੀਗਾ ਉੱਥੇ ਕੀ ਸਹੂਲਤਾਂ ਸੀਗੀਆਂ ਤੇ ਇੱਥੇ ਜਿਹੜਾ ਬਾਈਪਾਸ ਹੁਣ ਜਿਹੜਾ ਨਵਾਂ ਪਾਸਪੋਰਟ ਆਫਿਸ ਖੁੱਲ੍ਹਿਆ ਤੇ ਇੱਥੇ ਕੀ ਸਹੂਲਤਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਹੈ?
ਔਰ ਵਰਿੰਦਰ ਕੁਮਾਰ ਨਾਮ ਜੀ।
ਤੇ ਕੀ ਸਹੂਲਤਾਂ ਅੰਕਲ ਜੀ ਜੋ ਪਾਸਪੋਰਟ ਆਫਿਸ ਇੱਥੇ ਹੁਣ ਖੁੱਲ੍ਹਿਆ ਹੈ, ਇੱਥੇ ਕੀ ਸਹੂਲਤਾਂ ਨੇ?
ਮੇਨ ਸਹੂਲਤਾਂ ਤਾਂ ਪਾਰਕਿੰਗ ਦੀ ਹੈ ਜੀ।
ਹਾਂਜੀ।
ਅਤੇ ਗਰਮੀ ਦੇ ਮੌਸਮ ਦੇ ਵਿੱਚ ਗਰਮੀ ਲੱਗਦੀ, ਧੁੱਪ ਵਗੈਰਾ ਹੁੰਦਾ ਸੀਗਾ।
ਜੀ ਜੀ।
ਅਤੇ ਇੱਥੇ ਏ ਸੀ ਵਗੈਰਾ ਹੈਗਾ, ਨੋਰਮਲ ਬੈਠਣ ਨੂੰ ਜਗ੍ਹਾ ਵੀ ਹੈਗੀ ਅਤੇ ਬਰਸਾਤ ਦੇ ਮੌਸਮ 'ਚ ਵੀ ਫਾਇਦਾ ਇੱਥੇ।
ਜੀ।
ਅਤੇ ਭੀੜ ਭੜੱਕਾ ਜਿਹੜੇ ਹਿਸਾਬ ਨਾਲ ਚੱਲਦੇ, ਹਰ ਥਾਂ 'ਤੇ ਕੋਈ ਇੰਨੀ ਤੰਗੀ ਨਹੀਂ ਹੈਗੀ।
ਨਹੀਂ, ਤੁਹਾਨੂੰ ਉੱਥੇ ਤਾਂ ਲੋਕੀ ਖੜ੍ਹੇ ਰਹਿੰਦੇ ਸੀਗੇ, ਲਾਈਨਾਂ 'ਚ ਲੱਗੇ ਰਹਿੰਦੇ ਸੀਗੇ, ਕਿ ਇੱਥੇ ਹੁਣ ਏਸੀ ਥੱਲੇ ਬੈਠੇ ਨੇ ਲੋਕ, ਚੇਅਰਾਂ 'ਤੇ ਬੈਠੇ ਨੇ।
ਬਿਲਕੁਲ ਬਿਲਕੁਲ, ਇੱਥੇ ਚੇਅਰ ਬੈਠੇ ਨੇ ਜਿਹੜੇ ਉਹਨਾਂ ਨਾਲ ਜਾਣ ਵਾਲੇ ਬੰਦੇ ਚਲੇ ਜਾਂਦੇ ਨੇ ਅਤੇ ਬਾਹਰ ਹੀ ਬੈਠੇ ਰਹਿੰਦੇ, ਇੰਨੀ ਭੀੜ ਭੜੱਕਾ ਅੰਦਰ ਨਹੀਂ ਰਹਿੰਦੀ।
ਜੀ।
ਔਰ ਕੰਮ ਸਹੂਲਤ ਜਿਹੜਾ ਆਰਾਮ ਨਾਲ ਕੰਮ ਹੋ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਹਰ ਪਾਸੋਂ ਇੱਥੇ ਸਹੂਲਤ ਵਧੀਆ ਹੈ। ਮੇਨ ਸ਼ਹਿਰ ਦੇ ਵਿੱਚ ਪੈ ਜਾਂਦਾ, ਆਊਟ ਆਫ ਏਰੀਆ ਹੈਗਾ, ਨਾ ਕੋਈ ਭੀੜ ਭੜੱਕਾ, ਨਾ ਬਾਹਰ ਨਾ ਬਾਹਰਲੇ ਪਾਸੇ ਕੋਈ ਰੇਹੜੀਆਂ ਲੱਗੀਆਂ, ਕੋਈ ਟ੍ਰੈਫਿਕ ਜਾਮ ਹੋਇਆ ਕੋਈ ਚੀਜ਼, ਹਰ ਪਾਸੇ ਸੁਵਿਧਾ ਠੀਕ ਹੈ।
ਜੀ ਜੀ। ਜੀ।
ਹਾਂਜੀ, ਪਾਰਕਿੰਗ ਦਾ ਬਹੁਤ ਜ਼ਿਆਦਾ ਸੁਵਿਧਾ ਹੈ।
ਜੀ।
ਹੋਰ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਤੁਸ਼ਾਰ ਕਪੂਰ ਜੀ ਨੇ, ਜੋ ਐਸਪੀ ਚੌਵੀ ਨਿਊਜ਼ ਤੇ ਨਿਊਜ਼ ਤੋਂ ਨੇ, ਸਾਡੇ ਨਾਲ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਜੋ ਕਿ ਇਹ ਪਾਸਪੋਰਟ ਬਾਈਪਾਸ ਆਫਿਸ ਆ ਗਿਆ ਹੈ, ਪਾਸਪੋਰਟ ਆਫਿਸ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ।
ਮੁਕੁਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਲੋਕਾਂ ਨੂੰ ਕਿਤੇ ਨਾ ਕਿਤੇ ਉਜਾਗਰ ਕਰ ਰਹੇ ਹੋ ਕਿਉਂਕਿ ਪਹਿਲਾਂ ਪ੍ਰੀਤ ਪੈਲਸ ਦੇ ਕੋਲ ਇਹ ਪਾਸਪੋਰਟ ਦਫ਼ਤਰ ਹੁੰਦਾ ਸੀ, ਲੋਕ ਉੱਥੇ ਕਾਫੀ ਪਰੇਸ਼ਾਨ ਹੁੰਦੇ, ਖਾਸ ਕਰਕੇ ਪਾਰਕਿੰਗ ਦੀ ਜੇ ਮੈਂ ਗੱਲ ਕਰਾਂ ਪਾਰਕਿੰਗ ਦੀ ਬਹੁਤ ਜਿਹੜੀ ਉੱਥੇ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਸੀ।
ਜੀ, ਜੀ,
ਲੋਕ ਰੋਡ 'ਤੇ ਬੈਠਦੇ ਸੀਗੇ, ਬੇਸ਼ੱਕ ਬਾਹਰ ਜਗ੍ਹਾ ਥੋੜ੍ਹੀ ਦਿੱਤੀ ਹੋਈ ਸੀ, ਲੋਕ ਰੋਡ 'ਤੇ ਬੈਠੇ ਹੁੰਦੇ ਸੀ। ਬੜਾ ਮਤਲਬ ਬੜਾ ਮਤਲਬ ਗਲਤ ਫੀਲਿੰਗ ਆਉਂਦੀ ਸੀ ਕਿ ਆ ਕੀ ਲੋਕ ਪਾਸਪੋਰਟ ਦਫ਼ਤਰ ਦੇ ਵਿੱਚ ਆਏ ਆ, ਇਹ ਲੋਕ ਆ ਜਿਹੜੇ ਸਾਡਾ ਭਵਿੱਖ ਬਦਲਣ ਵਾਸਤੇ ਬਾਹਰ ਜਾਣਾ ਚਾਹੁੰਦੇ ਆ ਹੈਂ, ਅਤੇ ਇਹ ਲੋਕ ਰੋਡਾਂ 'ਤੇ ਬੈਠੇ ਹੋਏ ਆ ਹੁਣ ਕੀ ਹੋਊਗਾ?
ਜੀ।
ਹੁਣ ਗਲੋਬਲ ਪਾਰਕ ਬਿਜ਼ਨਸ ਪਾਰਕ ਦੇ ਵਿੱਚ ਆ ਚੁੱਕੇ ਨੇ, ਜਲੰਧਰ ਬਾਈਪਾਸ ਗ੍ਰੀਨਲੈਂਡ ਦੇ ਸਾਹਮਣੇ।
ਜੀ।
ਇੱਥੇ ਸਹੂਲਤ ਤੁਸੀਂ ਦੇਖੋ, ਮੈਂ ਤੁਹਾਨੂੰ ਤਸਵੀਰ ਦਿਖਾਣਾ ਪਿੱਛੇ, ਕੈਮਰਾਮੈਨ ਵੀਰ ਨੂੰ ਕਹਾਂ ਤਾਂ ਲੋਕ ਦੇਖੋ ਕਿੱਦਾਂ ਸੋਫਿਆਂ 'ਤੇ ਬੈਠੇ ਨੇ, ਆਨੰਦ ਮਾਣ ਰਹੇ ਨੇ ਠੀਕ ਹੈ।
ਜੀ।
ਔਰ ਇਹ ਮੋਲ ਹੈ, ਫੁੱਲੀ ਏਸੀ ਮੋਲ ਹੈ। ਉੱਥੇ ਲੋਕ ਗਰਮੀਆਂ 'ਚ ਬੈਠੇ ਹੁੰਦੇ ਸੀ, ਗਰਮੀ ਤੋਂ ਪਰੇਸ਼ਾਨ ਹੁੰਦੇ ਸੀਗੇ ਟ੍ਰੈਫਿਕ ਦਾ ਧੂੰਆਂ ਉਹਨਾਂ ਦੇ ਸਕਿਨ 'ਤੇ ਲੱਗ ਰਿਹਾ ਸੀ, ਲੋਕ ਬਿਮਾਰ ਹੋ ਰਹੇ ਸੀ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਸੀ।
ਜੀ, ਬਿਲਕੁਲ ਜੀ।
ਲੇਕਿਨ ਇੱਥੇ ਲੋਕਾਂ ਦੀ ਸਹੂਲਤ ਦਾ ਧਿਆਨ ਰੱਖਿਆ ਜਾ ਰਿਹਾ।
ਉੱਥੇ ਤਾਂ ਗੱਡੀਆਂ ਵੀ ਲੋਕੀ ਪਾਰਕਿੰਗ 'ਚ ਲਗਾਉਂਦੇ ਸੀਗੇ ਤੇ ਟੋ ਵੈਨ ਕਰਕੇ ਚੱਕ ਲੈਂਦੇ ਸੀਗੇ, ਤੇ ਹੁਣ ਇੱਥੇ ਤਾਂ ਬਿਲਕੁਲ ਦੋ ਦੋ ਮੰਜ਼ਲੀ ਜਿੰਨੀ ਪਾਰਕਿੰਗ ਹੈ ਥੱਲੇ। ਉਹਨਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਵਧੀਆ ਉਪਰਾਲਾ। ਪਹਿਲਾਂ ਲੋਕ ਚਾਰ ਗੱਡੀਆਂ ਲਾ ਜਾਂਦੀਆਂ ਸੀ, ਪੰਜਵੀਂ ਗੱਡੀ ਆਉਂਦੀ ਸੀ, ਉਹਨੂੰ ਇੱਕ ਨੂੰ ਕੱਢਣ ਕੱਢਣ ਨੂੰ, ਬਾਹਰ ਕੱਢਣ ਨੂੰ, ਅੰਦਰ ਲੱਖ ਰੱਖਣ ਨੂੰ, ਉਹਦੇ ਨਾਲ ਕਿੰਨਾ ਟਾਈਮ ਵੇਸਟ ਹੋ ਜਾਂਦਾ ਸੀ। ਟਾਈਮ ਤਾਂ ਵੇਸਟ ਹੁੰਦਾ ਹੁੰਦਾ। ਜਿਹੜੀਆਂ ਬੱਸਾਂ ਜਾ ਰਹੀਆਂ ਨੇ ਜਾਂ ਕੋਈ ਮੰਨ ਲਓ ਬਾਈਕ ਵਾਲਾ ਵੀ ਜਾ ਰਿਹਾ ਯਾਰ, ਉਹਦੇ ਵਿੱਚ ਲੋਕ ਟ੍ਰੈਫਿਕ ਦੇ ਵਿੱਚ ਖੜ੍ਹਦੇ ਸੀ। ਜਦੋਂ ਆਪਾਂ ਰੇਸ ਦਿੰਦੇ ਹਾਂ ਨਾ, ਤਾਂ ਕਿੰਨਾ ਪੋਲਿਊਸ਼ਨ ਪੈਦਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਉਹ ਪੋਲਿਊਸ਼ਨ ਕਰਕੇ ਆਪਾਂ ਲੋਕਾਂ ਦੀਆਂ ਸਕਿੰਨ ਖਰਾਬ ਹੁੰਦੀਆਂ ਸੀ। ਕਿੰਨੀਆਂ ਸਹੂਲਤਾਂ ਜਿਹੜੀਆਂ ਹੁਣ ਲੋਕਾਂ ਇਹਨਾਂ ਨੂੰ ਦਿੱਤੀਆਂ ਨੇ। ਤੁਸੀਂ ਪਹਿਲਾਂ ਮੈਂ ਬਾਹਰ ਦੇਖੋ, ਤੁਸੀਂ ਬਾਹਰੋਂ ਜਦੋਂ ਅੰਦਰ ਆਉਂਦੇ ਹੋ, ਪਹਿਲਾਂ ਤਾਂ ਪਾਰਕਿੰਗ ਬੇਸਮੈਂਟ 'ਚ ਬਣੀ ਹੋਈ ਹੈ, ਬਹੁਤ ਵਧੀਆ ਸਹੂਲਤ ਹੈ, ਬਾਹਰ ਵੀ ਬਣੀ ਹੋਈ ਹੈ।
ਵੱਧ ਤੋਂ ਵੱਧ ਗੱਡੀਆਂ ਇੱਥੇ ਕਿੰਨੀਆਂ ਕੁ ਲੱਗ ਜਾਣਗੀਆਂ ਤੁਹਾਡੇ ਹਿਸਾਬ ਨਾਲ?
ਵੱਧ ਤੋਂ ਵੱਧ ਮੈਂ ਕਿਸੇ ਕੋਲ ਜਾਣਕਾਰੀ ਤਾਂ ਨਹੀਂ ਲਈ, ਮੈਨੂੰ ਲੱਗ ਰਿਹਾ ਵੀ ਸੌ ਡੇਢ ਸੌ ਤੋਂ ਵੱਧ ਲੱਗ ਜਾਣੀਆਂ।
ਜੀ।
ਇੰਨੀਆਂ ਗੱਡੀਆਂ ਇੱਕ ਟਾਈਮ 'ਚ ਆਉਂਦੀਆਂ ਵੀ ਨਹੀਂ।
ਠੀਕ ਹੈ ਜੀ।
ਠੀਕ ਹੈ ਨਾ, ਕਿਉਂਕਿ ਆਵਾਜਾਈ ਲੱਗੀ ਰਹਿੰਦੀ, ਅਪ ਡਾਊਨ ਅਪ ਡਾਊਨ ਹੁੰਦਾ ਰਹਿੰਦਾ ਤਾਂ ਸੌ ਗੱਡੀਆਂ ਇੱਕ ਟਾਈਮ 'ਚ ਲੱਗ ਸਕਦੀਆਂ।
ਜੀ।
ਅਤੇ ਅੰਦਰ ਆਓਗੇ, ਜਿੱਦਾਂ ਹੀ ਤੁਸੀਂ ਬਾਹਰੋਂ ਅੰਦਰ ਆ ਗਏ, ਇਹਦੇ ਅੰਦਰ ਐਂਟਰ ਕਰ ਲਿਆ ਗਲੋਬਲ ਬਿਜ਼ਨਸ ਪਾਰਕ ਦੇ, ਫੁੱਲੀ ਏਸੀ ਹੈ।
ਜੀ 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 ਜੀ।
ਤੁਸੀਂ ਦੇਖੋ, ਪਸੀਨਾ ਤੁਹਾਨੂੰ ਆ ਰਿਹਾ? ਬਿਲਕੁਲ ਨਹੀਂ ਆ ਰਿਹਾ।
ਹਾਂਜੀ।
ਠੀਕ ਹੈ, ਹੌਲੀ ਹੌਲੀ ਹੋਰ ਇੰਕਰੀਜ਼ ਹੋਊਗਾ, ਠੰਡ ਵੀ ਲੱਗਿਆ ਕਰੂਗੀ ਅੰਦਰ ਵਧੀਆ, ਕਿਉਂਕਿ ਹਲੇ ਇਸ ਮੋਲ ਦੇ ਅੰਦਰ ਦੁਕਾਨਾਂ ਹਲੇ ਹੈ ਨਹੀਂ ਗੀਆਂ।
ਜਿਸ ਤਰ੍ਹਾਂ ਕਿ ਮਾਲ ਦੇ ਅੰਦਰ ਹੌਲੀ ਹੌਲੀ ਦੁਕਾਨਾਂ ਆਉਂਦੀਆਂ ਰਹਿਣਗੀਆਂ, ਓਪਨਿੰਗ ਹੁੰਦੀ ਰਹੂਗੀ ਦੁਕਾਨਾਂ ਦੀ, ਉਸ ਹਿਸਾਬ ਨਾਲ ਇੱਥੇ ਕੂਲਿੰਗ ਵੀ ਵੱਧ ਰਹੇਗੀ, ਉਸ ਹਿਸਾਬ ਨਾਲ ਸਟਾਫ ਵੀ ਵਧੇਗਾ।
ਜੀ, ਲੋਕਾਂ ਨਾਲ ਵੀ ਹੁਣ ਮੈਂ ਵੀ ਕੁਛ ਦੇਰ ਪਹਿਲਾਂ ਹੀ ਮੈਂ ਆਪਣੀ ਖਬਰ ਵੀ ਕਰਕੇ ਗਿਆ ਆਪਣੇ ਚੈਨਲ ਵਾਸਤੇ, ਅਤੇ ਕਿਉਂਕਿ ਮੈਂ ਮੈਂ ਵੀ ਐਜ਼ ਏ ਰਿਪੋਰਟਰ ਹੈਗਾ ਵਾਂ। ਵਧੀਆ ਆਪਾਂ ਚਲੋ ਜਿੱਦਾਂ ਦੀ ਮਾਲਕ ਨੇ ਆਪਾਂ ਨੂੰ ਬਖਸ਼ ਬਖਸ਼ੀ ਹੈ ਦਾਤ, ਅਤੇ ਆਪਾਂ ਲੱਗੇ ਹੋਏ ਆਪਣਾ ਵਰਕ ਕਰਨ।
ਜੀ ਬਿਲਕੁਲ।
ਆਪਾਂ ਵੀ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਇੱਥੇ ਆਏ ਸੀਗੇ, ਤਾਂ ਆਪਾਂ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ, ਲੋਕ ਕਹਿੰਦੇ ਵੀ ਉੱਥੇ ਸਟਾਫ ਘੱਟ ਸੀਗਾ, ਇੱਥੇ ਸਟਾਫ ਵੀ ਵੱਧ ਗਿਆ।
ਜੀ।
ਕਾਊਂਟਰ ਵੀ ਵੱਧ ਗਏ, ਖਾਸ ਕਰਕੇ ਉੱਥੇ ਲੋਕਾਂ ਨੂੰ ਦੋ ਦੋ ਘੰਟੇ ਵੀ ਰੁਕਣਾ ਪੈਂਦਾ ਸੀ। ਹੁਣ ਲੋਕ ਕਹਿੰਦੇ ਵੀ ਸਾਡਾ ਵੀਹ ਤੋਂ ਚਾਲੀ ਮਿੰਟ 'ਚ ਕੰਮ ਹੋ ਜਾਂਦਾ।
ਜੀ।
ਪਰ ਮੈਂ ਇੱਕ ਲੋਕਾਂ ਨੂੰ ਜ਼ਰੂਰ ਮੈਸੇਜ ਦੇਣਾ ਚਾਹੂੰਗਾ, ਲੋਕ ਕੀ ਕਰਦੇ ਨੇ, ਮੰਨ ਲਓ ਉਹਨਾਂ ਦੀ ਅਪੁਆਇੰਟਮੈਂਟ ਦਾ ਟਾਈਮ ਹੈਗਾ ਵਾ ਬਾਰਾਂ ਵਜੇ ਦਾ, ਠੀਕ ਹੈ, ਉਹ ਸਵੇਰੇ ਅੱਠ ਵਜੇ ਆ ਕੇ ਇੱਥੇ ਬਹਿ ਜਾਂਦੇ ਨੇ।
ਜੀ।
ਉਹਦਾ ਕੀ ਫਾਇਦਾ ਜਦੋਂ ਤੁਹਾਡਾ ਟਾਈਮ ਹੀ ਬਾਰਾਂ ਵਜੇ ਦਾ ਵਾ, ਤੁਸੀਂ ਦਸ ਵਜੇ, ਨੌ ਵਜੇ, ਅੱਠ ਵਜੇ ਆ ਕੇ ਕੀ ਕਰੋਗੇ?
ਜੀ।
ਚਾਰ ਘੰਟੇ ਕੀ ਕਰੋਗੇ?
ਜੀ।
ਫਿਰ ਉਹਦੇ ਨਾਲ ਕੀ ਹੁੰਦਾ ਵਾ, ਉਹ ਰਸ਼ ਹੁੰਦਾ, ਲੋਕ ਪਰੇਸ਼ਾਨ, ਜਿਹਦੀ ਵਾਰੀ ਆਈ ਆ ਉਹ ਬੰਦਾ, ਉਹਨੂੰ ਸਮਝ ਨਹੀਂ ਆਉਂਦੀ ਵੀ ਜਾਣਾ ਕਿੱਥੇ ਹੈ, ਰਸ਼ ਪੈ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ। ਜੀ ਜੀ
ਸੋ ਪੈਨਿਕ ਨਾ ਹੋਵੋ, ਜਦੋਂ ਤੁਹਾਡਾ ਟਾਈਮ ਜਿੰਨਾ ਹੈਗਾ ਉਸ ਤੋਂ ਦਸ ਮਿੰਟ ਪਹਿਲਾਂ ਆ ਜਾਓ, ਪੰਦਰਾਂ ਮਿੰਟ ਪਹਿਲਾਂ ਆ ਜਾਓ, ਅੱਧਾ ਘੰਟਾ ਪਹਿਲਾਂ ਆ ਜਾਓ ਜ਼ਿਆਦਾ ਤੋਂ ਜ਼ਿਆਦਾ। ਪਰ ਆਪਾਂ ਚਾਰ ਚਾਰ ਪੰਜ ਪੰਜ ਘੰਟੇ ਇੱਥੇ ਖਰਾਬ ਨਾ ਕਰੀਏ, ਕਿਉਂਕਿ ਸਾਡਾ ਜਿਹੜਾ ਸਮਾਂ ਹੈ ਨਾ ਉਹ ਬਹੁਤ ਕੀਮਤੀ ਹੈ।
ਜੀ।
ਹਰ ਇੱਕ ਇੱਕ ਮਿੰਟ ਲਈ ਸਾਨੂੰ ਕਿੰਨਾ ਜਿਹੜਾ ਆ ਹਰਜਾਨਾ ਭੁਗਤਣਾ ਪੈ ਸਕਦਾ। ਇਸ ਕਰਕੇ ਆਪਣਾ ਟਾਈਮ ਦੀ ਜਿਹੜੀ ਆ ਉਹ ਕਦਰ ਕਰੋ।
ਜੀ
ਸੋ ਮੈਂ ਮੈਨੂੰ ਤਾਂ ਬਹੁਤ ਖੁਸ਼ੀ ਹੈ ਵੀ ਇਹ ਜਿਹੜਾ ਹੁਣ ਅਲੱਗ ਹੋ ਗਿਆ ਪਾਸਪੋਰਟ ਦਫ਼ਤਰ, ਬਾਹਰ ਖੁੱਲ੍ਹੇ ਏਰੀਏ 'ਚ ਆ ਗਿਆ, ਹੁਣ ਲੋਕ ਜਿਹੜੀ ਆ ਪਰੇਸ਼ਾਨੀ ਨਹੀਂ ਹੋਊਗੀ।
ਹਾਂਜੀ ਹਾਂਜੀ
ਪਰ ਲੋਕਾਂ ਨੂੰ ਇਹ ਦੱਸਣਾ ਵੀ ਬਹੁਤ ਜ਼ਰੂਰੀ ਹੈ ਕਿ ਹੁਣ ਪਾਸਪੋਰਟ ਦਫ਼ਤਰ ਜਿਹੜਾ ਆ ਉਹ ਪ੍ਰੀਤ ਪੈਲਸ ਤੋਂ ਬਦਲ ਚੁੱਕਾ ਵਾ।
ਜੀ।
ਮਾਡਲ ਟਾਊਨ ਵੱਲ ਜਾਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ। ਹੁਣ ਬੰਦਾ ਸਿੱਧਾ ਜਲੰਧਰ ਬਾਈਪਾਸ ਚੌਂਕ ਆਵੇ, ਗ੍ਰੀਨਲੈਂਡ ਸਕੂਲ ਦੇ ਆਪੋਜ਼ਿਟ ਗਲੋਬਲ ਬਿਜ਼ਨਸ ਪਾਰਕ ਦੇ ਅੰਦਰ ਆਵੇ ਅਤੇ ਆਪਣਾ ਪਾਸਪੋਰਟ ਦਫ਼ਤਰ ਬਣਵਾਵੇ, ਵੈਰੀਫਿਕੇਸ਼ਨ ਕਰਾਵੇ, ਜੋ ਵੀ ਆਪਣਾ ਇੱਥੇ ਕੰਮ ਹੁੰਦਾ ਉਹ ਤੁਸੀਂ ਕਰਵਾ ਕੇ ਜਾ ਸਕਦੇ ਹੋ। ਅਤੇ ਖਾਣ ਪੀਣ ਦਾ ਜਿਹੜਾ ਇੱਥੇ ਖਾਸ ਪ੍ਰਬੰਧ, ਮਤਲਬ ਜਿਹੜੇ ਹੁਣ ਮੋਲ ਦੇ ਅੰਦਰ ਕਈ ਸ਼ੋਪਸ ਖੁੱਲ੍ਹਣਗੀਆਂ, ਲੋਕ ਖਾਣ ਪੀਣ ਵੀ ਕਰ ਲੈਣਗੇ।
ਜੀ।
ਬਸ ਇਹੀ ਮੈਂ ਕਹਿਣਾ ਚਾਹੁੰਦਾ।
ਇੱਕ ਹੋਰ ਸਾਡੇ ਨਾਲ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਸਰ ਆਪਣਾ?
ਅ, ਮੋਨੂ ਸ਼ਰਮਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਜੋ ਪ੍ਰੀਤ ਪੈਲਸ ਜੋ ਸੀਗਾ ਆਪਣਾ ਪਾਸਪੋਰਟ ਆਫਿਸ, ਜੋ ਅੱਜ ਇੱਥੇ ਬਾਈਪਾਸ ਚੇਂਜ ਹੋ ਕੇ ਆ ਗਿਆ, ਇਸ ਮੋਲ ਦੇ ਵਿੱਚ ਆ ਗਿਆ ਹੈ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਇੱਥੇ ਸਹੂਲਤਾਂ ਨੇ? ਤੁਹਾਨੂੰ ਕੀ ਲੱਗਦਾ ਕਿ ਇੱਥੇ ਜੋ ਪ੍ਰੀਤ ਪੈਲਸ ਪਾਸਪੋਰਟ ਆਫਿਸ ਸੀਗਾ ਉਸ ਤੋਂ ਵਧੀਆ ਨੇ ਸਹੂਲਤਾਂ ਮਿਲ ਰਹੀਆਂ ਨੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਪਬਲਿਕ ਨੂੰ ਹੀ ਵਧਾਈ ਦਊਂਗਾ, ਜਿਵੇਂ ਕਿ ਲੋਕੀ ਉੱਥੇ ਗਰਮੀ ਦੇ ਵਿੱਚ ਬਾਹਰ ਬੈਠੇ ਰਹਿੰਦੇ ਸੀ, ਧੁੱਪ ਛਾਂ ਦਾ ਮਤਲਬ ਕੋਈ ਸੀਗਾ ਨਹੀਂ ਉੱਥੇ, ਲੋਕੀ ਵਿਚਾਰੇ ਧੁੱਪੇ ਦੇ ਵਿੱਚ ਹੀ ਬੈਠੇ ਰਹਿੰਦੇ, ਨਾ ਪਾਰਕਿੰਗ ਦੀ ਸਹੂਲਤ ਕੋਈ, ਠੀਕ ਹੈ, ਕਿਸੇ ਦਾ ਮੋਟਰਸਾਈਕਲ ਚੋਰੀ ਹੋ ਰਿਹਾ, ਕਿਸੇ ਦੀ ਗੱਡੀ ਟੋਅ ਹੋ ਰਹੀ ਹੈ। ਹੁਣ ਪਾਸਪੋਰਟ ਦਫ਼ਤਰ ਜਿਵੇਂ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਸ਼ਿਫਟ ਹੋਇਆ ਵਾ, ਉਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲੂਗੀ। ਮੇਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਾਰਕਿੰਗ ਦੀ ਜੋ ਫੈਸਿਲਿਟੀ ਹੈ ਇੱਥੇ, ਬੇਸਮੈਂਟ ਵੀ ਹੈ, ਪਾਰਕ ਦੇ ਬਿਲਕੁਲ ਨਾਲ ਸਰਵਿਸ ਰੋਡ ਵੀ ਹੈ, ਜਿਵੇਂ ਮਰਜ਼ੀ ਪਾਰਕਿੰਗ ਦੇ ਵਿੱਚ ਆਪਾਂ ਚਾਹੇ ਟੂ ਵੀਲਰ ਆ, ਫੋਰ ਵੀਲਰ ਹੈ, ਲਾ ਸਕਦੇ ਹਾਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ ਪਬਲਿਕ ਨੂੰ ਇੱਥੇ।
ਜੀ ਜੀ
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਉੱਥੇ ਲੋਕੀ ਗਰਮੀ ਦੇ ਵਿੱਚ ਹੁਣ ਬਾਹਰ ਧੁੱਪੇ ਖੜ੍ਹੇ ਰਹਿੰਦੇ ਸੀ, ਇੱਥੇ ਫੁੱਲੀ ਏ ਸੀ ਹੈ। ਜਿਵੇਂ ਅਪੁਆਇੰਟਮੈਂਟ ਆਪਣੀ ਗਿਆਰਾਂ ਵਜੇ ਦੀ ਹੈ, ਦਸ ਵਜੇ ਦੀ ਹੈ, ਉਸ ਤੋਂ ਅੱਧਾ ਘੰਟਾ ਪਹਿਲਾਂ ਆਓ, ਉਸ ਤੋਂ ਬਾਅਦ ਆ ਕੇ ਆਪਣੇ ਕਾਗਜ਼ ਸਬਮਿਟ ਕਰਾਓ ਅਤੇ ਨਾ ਹੀ ਕਿਸੇ ਨੂੰ ਖੱਜਲ ਖੁਆਰੀ ਹੋਏਗੀ ਅਤੇ ਫੁੱਲੀ ਏ ਸੀ ਹੈ।
ਜੀ
ਗਰਮੀ ਦੇ ਵਿੱਚ ਵੀ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਇੱਥੇ।
ਜੀ।
ਹਾਂਜੀ।
ਹੋਰ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਸੀਨੀਅਰ ਰਿਪੋਰਟਰ ਨੇ ਹਿਤੇਸ਼ ਖੰਨਾ ਜੀ, ਜੋ ਕਿ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅੱਜ, ਜੋ ਅੱਜ ਪਾਸਪੋਰਟ ਆਫਿਸ 'ਚ ਆਏ ਨੇ। ਹਾਂਜੀ ਹਿਤੇਸ਼, ਹਾਂਜੀ ਸਰ ਜੀ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੀ ਤੁਸੀਂ ਮੇਰੀ ਇੰਟਰਵਿਊ ਲੈਣ ਵਾਸਤੇ ਪਹੁੰਚੇ ਆ।
ਜੀ ਸਰ।
ਤੇ ਦੂਜੀ ਗੱਲ ਤੁਹਾਨੂੰ ਮੈਂ ਇਹ ਕਹਾਂਗਾ ਤੁਹਾਨੂੰ ਮੈਂ ਕਿ ਜਿਹੜਾ ਪਾਸਪੋਰਟ ਦਫ਼ਤਰ ਜਿਹੜਾ ਪ੍ਰੀਤ ਪੈਲਸ ਕੋਲ ਜਿਹੜਾ ਹੈਗਾ ਸੀ, ਉੱਥੋਂ ਇੱਥੇ ਕਾਫੀ ਫੈਸਿਲਿਟੀ ਹੈਗੀ ਨੇ।
ਜੀ ਜੀ ਜੀ।
ਤੇ ਉੱਥੇ ਲੋਕ ਬਾਹਰ ਬੈਠੇ ਰਹਿੰਦੇ, ਧੁੱਪ ਦੇ ਵਿੱਚ ਬੈਠੇ ਰਹਿੰਦੇ ਹੈਗੇ ਸੀ, ਪਰ ਇੱਥੇ ਬਿਲਕੁਲ ਸਹੀ ਹੈ, ਅੰਦਰ ਏ ਸੀ ਫੁੱਲੀ ਹੈਗਾ ਵਾ। ਤੇ ਉਸ ਤੋਂ ਜਿਹੜਾ ਪਾਰਕਿੰਗ ਨੂੰ ਲੈ ਕੇ ਆਪਾਂ ਚੱਲਦੇ ਹੈਗੇ, ਪਾਰਕਿੰਗ ਉੱਥੇ ਯਾਨੀ ਕਿ ਇੰਨਾ ਰਸ਼ ਲੱਗਿਆ ਰਹਿ- ਰਹਿੰਦਾ ਸੀ ਜਾਂ ਇੱਕ ਦੂਜੇ ਟੱਕਰਾਂ ਵੱਜਦੀਆਂ ਸੀ ਜਾ ਕੇ ਬਾਈਕ ਨੂੰ ਲੈ ਕੇ ਜਾਂ ਗੱਡੀਆਂ ਨੂੰ ਲੈ ਕੇ, ਲੇਕਿਨ ਇੱਥੇ ਗੱਡੀ ਔਰ ਬਾਈਕ ਦੀ ਪੂਰੀ ਫੈਸਿਲਿਟੀ ਹੈ।
ਜੀ
ਨੀਚੇ ਪੂਰਾ ਬਿਲਕੁਲ ਬੜਾ ਸੇਫ ਕਰਕੇ ਬਣਾਇਆ ਹੋਇਆ, ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਆਪਾਂ ਧੱਕਾ ਮੁੱਕੀ ਕਰਾਂਗੇ, ਬਿਲਕੁਲ ਬੜਾ ਸਾਫ ਸਾਫ ਸੁਥਰਾ ਬਣਿਆ ਹੋਇਆ।
ਜੀ
ਤੇ ਉਸ ਤੋਂ ਬਾਅਦ ਤੀਜੀ ਗੱਲ ਤੁਹਾਨੂੰ ਮੈਂ ਇਹ ਕਹੂੰਗਾ, ਜਿਹੜਾ ਉੱਪਰ ਜਿਹੜਾ ਅ, ਜਿਹੜੇ ਲੋਕ ਉੱਪਰ ਬੈਠੇ ਹੋਏ ਨੇ, ਜਿਹੜੇ ਸਟਾਫ ਜਿਹੜਾ ਇਹਨਾਂ ਦਾ ਪੂਰਾ ਹੈਗਾ ਪਾ- ਪਾਸਪੋਰਟ ਦਫ਼ਤਰ ਵਾਲਿਆਂ ਦਾ, ਕਿ ਅੰਦਰ ਬਿਲਕੁਲ ਸਾਫ ਸੁਥਰਾ ਔਰ ਮਿੰਟ ਤੋਂ ਪਹਿਲਾਂ ਕੰਮ ਹੁੰਦਾ ਪਿਆ ਹੈਗਾ ਵਾ।
ਜੀ ਬਿਲਕੁਲ ਜੀ
ਤੇ ਮੈਂ ਤਾਂ ਇਹੀ ਕਹਾਂਗਾ ਤੁਹਾਡੇ ਚੈਨਲ ਉੱਤੇ ਬਹੁਤ ਵਧੀਆ ਫੈਸਿਲਿਟੀ ਹੈ। ਲੋਕ ਇੱਕ ਦੂਜੀ ਗੱਲ, ਇੱਕ ਲੁਧਿਆਣਾ ਅ, ਲੁਧਿਆਣੇ ਦੇ ਇੱਕ ਹੱਬ ਹੱਬ ਸੈਂਟਰ ਦੇ ਵਿੱਚ ਇੱਕ ਤਰ੍ਹਾਂ ਦਾ ਬਣ ਗਿਆ। ਪਹਿਲਾਂ ਉੱਧਰ ਸੈਂਟਰ ਹੁੰਦਾ ਸੀ, ਹੁਣ ਜਿੱਥੇ ਬੱਸਾਂ ਚੱਲਦੀਆਂ ਨੇ ਜਲੰਧਰ ਬਾਈਪਾਸ ਮੇਨ ਤੇ ਬਸ ਦੋ ਕਦਮੀ ਦੂਰ ਹੈ ਗਲੋਬਲ ਦੇ ਵਿੱਚ ਬੜਾ ਵਧੀਆ ਖੁੱਲ੍ਹਾ ਹੋਇਆ ਹੈਗਾ ਇਹ।
ਜੀ। ਉੱਥੇ ਜਿਹੜੇ ਲੋਕ ਲਾਈਨਾਂ 'ਚ ਲੱਗੇ ਰਹਿੰਦੇ ਸੀ, ਹੁਣ ਇੱਥੇ ਚੇਅਰਾਂ 'ਚ ਬੈ- ਚੇਅਰਾਂ ਦੇ ਉੱਤੇ ਬੈਠੇ ਨੇ, ਏਸੀ ਕੂਲਿੰਗ ਏਸੀ ਦੇ ਵਿੱਚ ਬੈਠੇ ਨੇ। ਉੱਥੇ ਲੋਕੀ ਲਾਈਨਾਂ 'ਚ ਗਰਮੀ 'ਚ ਮਰਦੇ ਸੀਗੇ, ਇੱਥੇ ਕੀ ਕਹਿਣਾ ਚਾਹੁੰਦੇ ਹੋ ਇੱਥੇ?
ਜੀ, ਇੱਥੇ ਇੱਥੇ ਤਾਂ ਦੇਖੋ, ਮੈਂ ਕੈਮਰਾ ਪਰਸਨ ਕਹੂੰਗਾ ਪਹਿਲਾਂ ਉਹ ਦਿਖਾਏ ਜਾਣ ਕਿ ਕਿੱਦਾਂ ਲੋਕ ਸੋਫਿਆਂ ਉੱਤੇ ਬੈਠੇ ਹੋਏ ਨੇ, ਉੱਪਰ ਕੁਰਸੀਆਂ ਦੇ ਉੱਤੇ ਬੈਠੇ ਹੋਏ ਹੈਗੇ ਨੇ। ਪਰ ਉੱਥੇ ਲੋਕ ਧੁੱਪ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉੱਥੇ ਬੈਠਣ ਨੂੰ ਜਗ੍ਹਾ ਨਹੀਂ ਸੀ, ਉੱਥੇ ਸੀਟ ਕੋਈ ਨਹੀਂ ਹੈਗੀ ਸੀ, ਉੱਥੇ ਨਾ ਕੁਰਸੀਆਂ ਹੈਗੀਆਂ ਸੀ, ਲੋਕ ਧੁੱਪੇ ਇੱਦਾਂ ਬੈਠੇ ਹੁੰਦੇ ਸੀ ਜਿਵੇਂ ਆਪਾਂ ਕਿਤੇ ਆਪਾਂ ਯੂਪੀ ਬਿਹਾਰ ਦੇ ਵਿੱਚ ਆਏ ਹੁੰਦੇ ਆ। ਪਰ ਇੱਥੇ ਸੋਫਾ ਵੀ ਲੱਗਿਆ ਹੋਇਆ, ਬੈਠਣ ਦੀ ਜਗ੍ਹਾ ਵੀ ਸਾਰੀ ਵ- ਵਧੀਆ ਫੈਸਿਲਿਟੀ ਹੈਗੀ ਹੈ। ਤੇ ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਇੱਕ ਹੋਰ ਗੱਲ ਕਹੂੰਗਾ, ਇੱਕ ਖਾਣ ਪੀਣ ਦਾ ਬੜਾ ਵਧੀਆ ਅਰੇਂਜਮੈਂਟ ਹੈਗਾ। ਤੁਹਾਡੇ ਕੈਮਰਾ ਪਰਸਨ ਕਹੂੰਗਾ ਪਹਿਲਾਂ ਉੱਧਰ ਤਸਵੀਰਾਂ ਦਿਖਾਈ ਜਾਣ ਕਿ ਬੜਾ ਵਧੀਆ ਡੋਮੀਨੋਜ਼ ਦਾ ਇੱਥੇ ਹੈ, ਜਾਣੀ ਪੀਜ਼ਾ ਵਗੈਰਾ ਵੀ ਮਿਲਦਾ ਹੈਗਾ। ਤੇ ਲੋਕ ਇੱਥੇ ਵਧੀਆ ਏਸੀ ਫੁੱਲੀ ਦੇ ਵਿੱਚ ਖਾਣਗੇ, ਨਾਲ ਪਾਸਪੋਰਟ ਦਫ਼ਤਰ ਆਉਣਗੇ, ਨਾਲ ਉਹਨਾਂ ਨੂੰ ਵੀ ਫਾਇਦਾ, ਨਾ ਇਹਨਾਂ ਨੂੰ ਵੀ ਫਾਇਦਾ, ਨਾ ਹਿੰਗ ਲੱਗਿਆ ਨਾ ਫਟਕੜੀ, ਰੰਗ ਚੋਖਾ ਹੀ ਚੋਖਾ।
ਜੀ ਜੀ ਬਿਲਕੁਲ ਜੀ।
ਜੀ।
ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਹਾਂ ਮੈਮ ਨਾਲ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੋ ਪ੍ਰੀਤ ਪੈਲਸ ਸੀਗਾ ਪਾਸਪੋਰਟ ਆਫਿਸ ਤੇ ਉੱਥੇ ਜੋ ਇੱਥੇ ਹੁਣ ਸ਼ਿਫਟ ਹੋਇਆ ਵਾ ਆਪਣਾ ਪ- ਜਲੰਧਰ ਬਾਈਪਾਸ, ਕਿ ਇੱਥੇ ਕੀ ਸਹੂਲਤਾਂ ਨੇ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਵਧੀਆ ਇੱਥੇ ਬਣਾਇਆ ਗਿਆ?
ਬਹੁਤ ਬੈਟਰ ਹੈ। ਪਹਿਲੇ ਬਹੁਤ ਲੰਬੀ ਲਾਈਨ ਲੱਗਣੀ ਪੈਂਦੀ ਸੀ ਬਾਹਰ ਧੁੱਪ 'ਚ, ਹੁਣ ਫਾਰ ਬੈਟਰ ਹੈ, ਏਅਰ ਕੰਡੀਸ਼ਨ ਹੈ, facilities much much better.
ਜੀ ਠੀਕ ਹੈ। ਠੀਕ ਹੈ। ਤੇ ਇੱਥੇ ਪਾਰਕਿੰਗ ਦਾ ਮੈਮ ਕਿੱਦਾਂ ਪ੍ਰਬੰਧ?
Parking basement fully, ਹਾਂਜੀ।
parking.